ਬੇਸਿਕਲੀ ਉਹਦੇ ਵਿੱਚ ਇੱਕ ਚੌਹਾਨ ਵਰਮਾ ਨਾਮ ਦਾ ਬੰਦਾ ਹੈ, ਜਿਹਦੇ ਨਾਲ ਅ, ਰਵੀ ਮਲਿਕ, ਬਾਦਲ ਤੇ ਇਹਦੇ ਨਾਲ ਜਿਹੜੇ ਇਹਦੇ ਸਾਥੀ ਸੀ ਨੀਟੂ, ਪ੍ਰਿੰਸ ਰਾਣਾ ਤੇ ਜੈਦੀਪ, ਇਹ ਸਾਰਿਆਂ ਨੇ ਮ- ਅ, ਰਲ ਕੇ ਉਹਦੇ ਸੱਟਾਂ ਮਾਰੀਆਂ ਸੀ। ਤੇ ਜੇ ਬੇਸਿਕਲੀ ਜਿਹੜਾ ਲੜਾਈ ਦਾ ਕਾਰਨ ਸੀ, ਉਹ ਇਹ ਸੀ ਵੀ ਇਹਨੇ ਛੇ ਮਹੀਨੇ ਪਹਿਲਾਂ ਵੀ ਇਹਨਾਂ ਦੀ ਲੜਾਈ ਹੋਈ ਸੀ ਤੇ ਇਹਨੂੰ ਇਸ ਗੱਲ ਦਾ ਵਹਿਮ ਸੀ, ਜਿਹੜਾ ਅ, ਰਵੀ ਮਲਿਕ ਨੂੰ ਇਸ ਗੱਲ ਦਾ ਵਹਿਮ ਸੀ ਵੀ ਇਹਨੇ ਜੇ ਉਹਦੇ ਜਦੋਂ ਉਹਦੇ ਸੱਟਾਂ ਵੱਜੀਆਂ ਵੀ ਇਹਨਾਂ ਨੇ ਅ, ਚੌਹਾਨ ਵਰਮੇ ਨੇ ਉਹਨਾਂ ਦੇ ਸੱਟਾਂ ਮਰਵਾਈਆਂ। ਸੋ ਉਹਦੇ ਬਦਲਾ ਲੈਣ ਦੀ ਨੀਤ ਨਾਲ ਇਹਨਾਂ ਨੇ ਉਹਦੇ ਅ, ਅ, ਮਿੱਥ ਕੇ ਲੜਾਈ ਕੀਤੀ ਹੈ ਤੇ ਉਹਨਾਂ ਅ, ਲੜਾਈ ਦੇ ਵਿੱਚ ਜਿਹੜੀਆਂ ਸੱਟਾਂ ਵੱਜਣ ਨਾਲ ਬਾਅਦ ਚ ਉਹਦਾ ਬੱਤੀ ਦੇ ਵਿੱਚ ਅ, ਮੌਤ ਹੋ ਗਈ ਸੀਗੀ। ਤੇ ਜਿਸ ਦੇ ਰਿਗਾਰਡ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਦੋ ਸੌ ਇਕਹੱਤਰ ਅੰਡਰ ਸੈਕਸ਼ਨ ਚੌਦਾਂ ਨੌਂ ਡੇਟਡ ਚੌਦਾਂ ਨੌਂ ਚੌਵੀ, ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੀ ਤਿੰਨ, ਇੱਕ ਸੌ ਤਿੰਨ ਦੀ ਇੱਕ, ਇੱਕ ਸੌ ਨੌਂ, ਇੱਕ ਸੌ ਇਕਾਨਵੇਂ ਬਟਾ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਸੀ। ਤੇ ਹੁਣ ਜਿਹੜੇ ਸਾਰੇ ਇਹਨਾਂ ਦੇ ਵਿੱਚੋਂ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਆ। ਰਵੀ ਮਲਿਕ ਨੂੰ ਦੋ ਦਿਨ ਪਹਿਲਾਂ arrest ਕੀਤਾ ਸੀ, ਜਿਹਦਾ ਅੱਜ ਰਿਮਾਂਡ ਖਤਮ ਹੋਇਆ ਸੀਗਾ ਤੇ ਨਾਲ ਹੀ ਦੋ ਦਿਨ ਦਾ ਹੋਰ ਰਿਮਾਂਡ ਅਸੀਂ ਲਿਆ। ਇਹਦੇ ਵਿੱਚ ਬਾਕੀ ਦੋਸ਼ੀਆਂ ਦਾ ਵੀ ਦੋ ਦੋ ਦਿਨ ਦਾ ਰਿਮਾਂਡ ਲਿਆ।
ਸਰ, ਮਾਰਿਆ ਕਿਸ ਚੀਜ਼ ਨਾਲ ਸੀ?
ਇਹਨਾਂ ਕੋਲ ਅ, ਅੱਡ ਅੱਡ ਅ, ਹਥਿਆਰ ਸੀ, ਡੰਡੇ, ਰੋਡਾਂ, ਇਹੋ ਜਿਹੀਆਂ ਚੀਜ਼ਾਂ ਨਾਲ ਜਦੋਂ ਇਹ ਮਿੱਥ ਕੇ ਲੜਾਈ ਕਰਨ ਆਏ ਸੀ।
ਸਰ, ਜਿਹੜੇ ਮਾਰਿਆ ਜਿਨ੍ਹਾਂ ਨੇ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਆ ਕੋਈ?
ਹਾਂਜੀ, ਇਹਦਾ ਜਿਹੜਾ ਰਵੀ ਮਲਕ ਹੈ, ਇਹਦੇ ਤੇ ਪਹਿਲਾਂ ਵੀ ਅ, ਤਿੰਨ ਅ, ਤਿੰਨ ਸੌ ਸੱਤ ਆਈ ਪੀ ਸੀ ਦੇ ਮੁਕੱਦਮੇ ਤੇ ਪੱਚੀ ਤਰਵੰਜਾ ਉਣਾਹਠ ਦੇ ਚੰਡੀਗੜ੍ਹ ਵੀ ਦਰਜ ਹੋਏ ਆ ਤੇ ਇੱਥੇ ਵੀ ਸਾਡੇ ਕੋਲ ਪਹਿਲਾਂ ਵੀ ਹੈ। ਤੇ ਬਾਕੀਆਂ ਦੀ ਡਿਟੇਲਿੰਗ ਵੀ ਅਸੀਂ ਸਾਰੀ ਇਹਨਾਂ ਦੇ ਬੈਕ ਅ, ਪਿੱਛੋਂ ਯੂਪੀ ਤੋਂ ਹੀ ਕਨਫਰਮ ਕਰਾਂਗੇ। ਕਈ ਵਾਰ ਇੱਥੇ ਤੁਹਾਡੇ ਕੋਲ ਮੁਕੱਦਮੇ ਨਹੀਂ ਹੁੰਦੇ, ਪਰ ਉੱਥੇ ਅ, ਜਿੱਥੋਂ ਦੇ ਪੁਰਾਣੇ ਰਹਿਣ ਵਾਲੇ ਹੈ, ਆਧਾਰ ਕਾਰਡਾਂ ਦੇ ਮੁਤਾਬਕ ਅਸੀਂ ਉੱਥੋਂ ਵੀ ਪਤਾ ਕਰਾਂਗੇ।